ਲਾਲ ਸਿੰਘ ਨੰਬਰਦਾਰ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਸੀਂ ਕੋਰਟ ਦੇ ਵਿੱਚ ਪੇਸ਼ ਹੋਏ ਸੀਗੇ ਤਾਂ ਤੁਹਾਡੇ ਤੋਂ ਮਾਫੀ ਵੀ ਮੰਗੀ ਆ ਕੰਗਨਾ ਰਣੌਤ ਨੇ, ਤਾਂ ਕੀ ਲੱਗਦਾ ਜੀ ਤੁਹਾਨੂੰ?
ਮਾਫੀ ਤਾਂ ਮੰਗੀ ਆ ਜੀ, ਪਰ ਅੱਜ ਮਾਫੀ ਮੰਗੀ 4 ਸਾਲ ਤੋਂ। ਅੱਜ ਤੋਂ ਪਹਿਲਾਂ 4 ਸਾਲ ਕੁਛ ਨਹੀਂ ਉਹਨਾਂ ਨੇ ਗੱਲ ਕੀਤੀ ਸੀ। ਇੱਥੇ ਬਠਿੰਡਾ ਦੇ ਵਿੱਚ ਕੇਸ ਕੀਤਾ ਸੀ, ਫਿਰ ਉਹਨਾਂ ਨੇ ਹਾਈ ਕੋਰਟ 'ਚ ਲੈ ਗਏ, ਫਿਰ ਦਿੱਲੀ ਲੈ ਗਏ ਸੁਪਰੀਮ ਕੋਰਟ 'ਚ। ਹੁਣ ਆਂਹਦੇ ਸਾਨੂੰ ਰਾਜੀ ਬੰਦਾ ਕਰ ਲਓ, ਮਾਫੀ ਮੰਗਦੇ ਅਸੀਂ। 4 ਸਾਲ ਦੇ ਕਰਤਾ ਉਹਨਾਂ ਨੇ ਗੱਲ ਨਹੀਂ ਕੀਤੀ।
ਕੀ ਹੁਣ ਤੁਸੀਂ ਮਾਫ ਕਰੋਗੇ ਜਾਂ ਨਹੀਂ?
ਇਹ ਪਰਮਾਤਮਾ ਨੂੰ ਪਤਾ ਹੀ ਆ ਸਾਰਿਆਂ ਨੂੰ, ਮੇਰੇ ਇਕੱਲੇ ਦੇ।
ਬੇਬੇ ਨੇ ਕਿਹਾ ਸੀਗਾ ਨਾ, ਮਾਤਾ ਨੇ, ਕਿ ਵੀ ਜੇ ਮਾਫੀ ਮੰਗੂ ਤਾਂ ਅਸੀਂ ਪਰਿਵਾਰਕ ਤੌਰ ਦੇ ਉੱਤੇ ਇੱਕ ਵਾਰੀ ਬਹਿ ਕੇ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਫਿਰ ਸੋਚਾਂਗੇ ਵੀ ਮਾਫ ਕਰਨਾ ਜਾਂ ਨਹੀਂ।
ਮੇਰੀ ਗੱਲ ਸੁਣੋ ਵੀ ਉਹ ਠੀਕ ਹੈ ਗੱਲ, ਫਿਰ ਅੱਜ ਤਾਂ ਪਹਿਲੀ ਵਾਰੀ ਆਏ ਆ, ਹਾਲ ਤੱਕ ਅਸੀਂ ਤਾਂ ਬਾਹਰ ਹੀ ਸੀਗੇ। ਬਾਹਰੋਂ ਮੈਂ ਆਇਆ, ਆਪ ਉਹ ਢਿੱਲੇ ਆ ਕਰੇ, ਬਿਮਾਰ ਆ।